ਮੈਂ ਡਾਕਟਰ ਗੁਰਵਿੰਦਰ ਸਿੰਘ, ਹਰਗੁਣ ਹਸਪੀਟਲ, ਬਟਾਲਾ ਰੋਡ, ਅੰਮ੍ਰਿਤਸਰ ਤੋਂ। ਅੱਜ ਅਸੀਂ ਹਸਪੀਟਲ ਪ੍ਰੈਮਿਸਿਸ ਦੇ ਵਿੱਚ ਸਮੀਨ ਸਿੰਘ ਚੈਰੀਟੇਬਲ ਸੁਸਾਇਟੀ ਵੱਲੋਂ ਗਿਆਰ੍ਹਵਾਂ ਖੂਨਦਾਨ ਕੈਂਪ ਲਗਾਇਆ। ਅਸੀਂ ਇਹ ਖੂਨਦਾਨ ਕੈਂਪ ਹਰ ਸਾਲ ਲਗਾਉਂਦੇ ਹਾਂ ਤੇ ਹਰ ਸਾਲ ਇਸ ਕੈਂਪ ਦੇ ਵਿੱਚ ਤਕਰੀਬਨ ਤਿੰਨ ਸੌ ਯੂਨਿਟ ਬਲੱਡ ਕਲੈਕਟ ਕੀਤੇ ਜਾਂਦੇ ਨੇ, ਜਿਹੜੇ ਕਿ ਅਲੱਗ-ਅਲੱਗ ਬਲੱਡ ਬੈਂਕ ਨੂੰ ਸਪਲਾਈ ਕੀਤੇ ਜਾਂਦੇ ਨੇ। ਇਸ ਸਾਲ ਵੀ ਹੁਣ ਸਵੇਰ ਤੋਂ ਨੌਂ ਵਜੇ ਤੋਂ ਲੈ ਕੇ ਹੁਣ ਬਾਰਾਂ ਵਜੇ ਤੱਕ ਤਕਰੀਬਨ ਦੋ ਸੌ ਬਲੱਡ ਯੂਨਿਟ ਇਕੱਠੇ ਕਰ ਚੁੱਕੇ ਹਾਂ ਤੇ ਤਿੰਨ ਸੌ ਦਾ ਟਾਰਗੇਟ ਹੈ। ਮੇਰੀ ਨੌਜਵਾਨਾਂ ਨੂੰ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਇਹੋ ਜਿਹੇ ਕੈਂਪਾਂ ਦੇ ਵਿੱਚ ਹਿੱਸ- ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ। ਖੂਨਦਾਨ ਕਰਨ ਨਾਲ ਕਿਸੇ ਤਰ੍ਹਾਂ ਦੀ ਕਮਜ਼ੋਰੀ ਨਹੀਂ ਹੁੰਦੀ, ਬਲਕਿ ਤੁਹਾਡਾ ਦਿੱਤਾ ਇੱਕ ਖੂਨ ਦਾ ਯੂਨਿਟ ਤਿੰਨ ਅਨਮੋਲ ਜ਼ਿੰਦਗੀਆਂ ਨੂੰ ਬਚਾ ਸਕਦਾ ਹੈ।
ਮੈਂ ਪਵਨ ਸ਼ਰਮਾ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਖੂਨਦਾਨ ਕਰਨਾ ਚਾਹੀਦਾ ਹੈ। ਖੂਨਦਾਨ ਮਹਾਨ ਦਾਨ ਹੈ। ਸਾਨੂੰ ਸਾਰਿਆਂ ਨੂੰ ਖੂਨਦਾਨ ਕਰਨਾ ਚਾਹੀਦਾ ਹੈਗਾ। ਲੋੜ ਪੈਣ ਤੇ ਜਦੋਂ ਖੂਨ ਨਹੀਂ ਮਿਲਦਾ, ਉਦੋਂ ਬੜੀ ਦਿੱਕਤ ਹੁੰਦੀ ਹੈ, ਕਈ ਜਾਨਾਂ ਚਲੇ ਜਾਂਦੀਆਂ। ਸਾਨੂੰ ਖੂਨਦਾਨ ਕਰਕੇ ਆਪਣੇ ਔਰ ਆਪਣੇ ਸਕੇ ਸੰਬੰਧੀਆਂ ਨੂੰ, ਆਪਣੇ ਦੋਸਤਾਂ ਨੂੰ, ਆਪਣੇ ਦੇਸ਼ ਵਾਸੀਆਂ ਨੂੰ ਬਚਾਉਣਾ ਹੈ ਤੇ ਹਰ ਬੰਦੇ ਨੂੰ ਖੂਨਦਾਨ ਕਰਨਾ ਚਾਹੀਦਾ ਹੈ।